ਗਾਂਤੰਤਰ ਦੇ ਇਸ ਮੌਕੇ ਅੰਮ੍ਰਿਤਸਰ ਵਿਰਾਸਤੀ ਮਾਰਕ ਦੇ ਡਾਕਟਰ ਭੀਮਰਾਓ ਉਮੀਦਵਾਰ ਦੇ ਬੁੱਤ ਦੀ ਬੇਅਦਵੀ ਕਰਨ ਵਾਲਾ ਅਤੇ ਸੰਵਿਧਾਨ ਨੂੰ ਅੱਗ ਲਗਾਉਣ ਵਾਲੇ ਦੋਸ਼ੀ ਆਕਾਸ਼ ਨੂੰ ਪੁਲਿਸ ਵੱਲੋਂ ਮਾਨਯੋਗ ਅਦਾਲਤ ਵਿੱਚ ਇੱਕ ਵਾਰ ਫਿਰ ਤੋਂ ਪੇਸ਼ ਕੀਤਾ ਗਿਆ ਅਤੇ ਮਾਨਯੋਗ ਅਦਾਲਤ ਵੱਲੋਂ ਪੁਲਿਸ ਨੂੰ ਆਕਾਸ਼ਜੀਪ ਦਾ 5 ਦਿਨ ਦਾ ਹੋਰ ਪੁਲਿਸ ਰਿਮਾਂਡ ਦਿੱਤਾ ਗਿਆ ਇਸ ਸਬੰਧ ਤੇ ਜਾਣਕਾਰੀ ਦਿੰਦਿਆਂ ACP ਜਸਪਾਲ ਸਿੰਘ ਦਾ ਕਹਿਣਾ ਹੈ ਕਿ ਡਾਕਟਰ ਬੀਆਰ ਅੰਬੇਦਕਰ ਜੀ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕਰਨ ਵਾਲੇ ਵਿਅਕਤੀ ਨੂੰ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜਿੱਥੇ ਮਾਨਯੋਗ ਜੱਜ ਸਾਹਿਬ ਨੇ 5 ਦਿਨਾਂ ਦਾ ਪੋਲ ਸਮਾਨ ਦਿੱਤਾ ਹੈ ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ ਤੇ ਜੋ ਮਾਜੋਗ ਜੱਜ ਸਾਹਿਬ ਨੇ ਇਹਦਾ 5 ਦਿਨ ਦਾ ਹੋਰ ਪੁਲਸ ਵਾਰਡ ਸਮਝਦਾ ਤੇ ਇਸ ਦੇ ਨਾਲ ਕੋਈ ਸਟੇਟਮੈਂਟ ਕਿਉਂ ਇਹਰੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ ਇਨਵੈਸਟੀਗੇਸ਼ਨ ਕਰ ਰਿਹਾ ਹੈ ਇਸ ਦੇ ਨਾਲ ਕਿਸੇ ਹੋਰ ਨੂੰ ਵੀ ਗ੍ਰਫਤਾਰ ਕੀਤਾ ਜੀ ਹੁਣ ਤੱਕ ਹਲਚਾਰੇ ਜੀ ਪਾਰਟ ਆਫ ਇਨਵੈਸਟੀਗੇਸ਼ਨ ਸਰ ਗੱਲ ਲੱਗਾ ਪਾਈ ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਆ ਜੀ ਪਹਿਲਾਂ ਕਿ ਸਾਰੇ ਮੋਬਾਈਲ ਦੀ ਫਰੈਂਸਿਕ ਕੀਤੀ ਜਾ ਰਹੀ ਹੈ ਜੀ ਸੀਡੀਆਰ ਲਈ ਜਾ ਰਹੀਆ ਫਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਅਹਿਕ੍ਰਪ ਅਸੀਂ ਸਾਰਿਆਂ ਨੂੰ ਜਿਹਦੇ ਦਾ ਵੀ ਇਹ ਕੰਟੈਕਟ ਹੈ ਜੀ ਸਾਰਿਆਂ ਨੂੰ ਅਸੀਂ ਸਾਲਵਰਦਾ ਕਰਾਂਗੇ ਇਹਦਾ ਜਿਹਦੇ ਨਾਲ ਵੀ ਕੋਈ ਕੰਟੈਕਟ ਹੋਵੇ ਸਾਰਿਆਂ ਦੀ ਜਾਂਚ ਹੋਊਗੀ ਜੀ ਅਸੀਂ ਕਰਤੀ ਗੱਲ ਕਰੀਏ ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ ਔਰ ਬੇ ਸਾਫ ਤੌਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇਹ ਤਫਤੀਸ਼ ਜਾਰੀ ਹੈ ਜੀ ਪਾਰਟ ਆਫ ਇਨਵੈਸਟੀਗੇਸ਼ਨ ਦਾ ਕਾਰਨ ਪਤਾ ਲੱਗਿਆ ਕਾਰਨ ਦਾ ਕੁਝ ਰਿਮਾਂਡ ਨਹੀਂ ਇਸ ਮੌਕੇ ਤੇ ਵਕੀਲ ਅਨਿਲ ਦਾ ਕਹਿਣਾ ਹੈ ਕਿ ਇਸ ਵਿਅਕਤੀ ਦਾ ਦੁਬਈ ਤੋਂ ਆਉਣ ਤੋਂ ਬਾਅਦ ਮਾਈਂਡ ਬਦਲਿਆ ਗਿਆ ਹੈ ਮੈਂ ਮੰਟਰੀ ਵੱਲੋਂ ਪੇਸ਼ ਹੋਇਆ ਸੀ ਉਹਦੇ ਵਿੱਚ ਆਕਾਸ਼ਦੀਪ ਨੂੰ ਪੇਸ਼ ਕਰਕੇ ਉਹਦਾ 5 ਦਿਨਾਂ ਦਾ ਹੋਰ ਮਾਨ ਹਾਸਿਲ ਕੀਤਾ ਗਿਆ ਜਿਹਦੇ ਵਿੱਚ ਉਹਨੇ ਆਪਣਾ ਖੁਦ ਕਾਲ ਕੀਤਾ ਵਾ ਕਿ ਮੈਂ ਜਿਹੜਾ ਹਾਲੇ ਇਸ ਝੰਡੇ ਤੋਂ ਲਾਵੇ ਖੋ ਚੰਡਾ ਜਿਹੜਾ ਦਬਾ ਕੇ ਰੱਖਿਆ ਜੇ ਤੇ ਮੈਂ ਖੁਦ ਹੀ ਬਰਾਮਦ ਕਰਵਾ ਸਕਦਾ ਵਾਂ ਜੀ ਇਸ ਵਾਸਤੇ ਸੈਕਿੰਡ ਜਿਹੜਾ ਉਹਦਾ ਜਿਹੜਾ ਲਿੰਕ ਫੈਲੀ ਹੋਇਆ ਉਹ ਦੁਬਈ ਤੋਂ ਉਹਨੂੰ ਜਿਹੜਾ ਉਹਦਾ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ ਉਹਦੇ ਜਿਹੜੇ ਲਿੰਕ ਹੈਗੇ ਉੱਥੋਂ ਕਿੱਥੋਂ ਪਤਾ ਲੱਗੇਗਾ ਉਹਦੇ ਮੋਬਾਈਲ ਤੋਂ ਉਹਦੇ ਡਿਟੇਲ ਕਢਵਾਈ ਗਈ ਹੈ ਹੁਣ ਉਹਦੇ ਡਿਟੇਲ ਤੋਂ ਜਿਹੜਾ ਪਤਾ ਚੱਲੇਗਾ ਉਹਦੇ ਕਿਹਦੇ ਕਿਹਦੇ ਨਾਲ ਲਿੰਕ ਹੈਗੇ ਆ ਅੰਮ੍ਰਿਤਸਰ ਜਿਹੜਾ ਝੰਡਾ ਸੀ ਉਹਨੇ ਕਿੱਥੇ ਦਬਾਇਆ ਕੋਈ ਅੰਮ੍ਰਿਤਸਰ ਚ ਹੀ ਦਬਾਇਆ ਨਹੀਂ ਉਹ ਬਠਿੰਡਾ ਕਹਿ ਰਹੇ ਆ ਕਿ ਮੈਂ ਬਠਿੰਡਾ ਦੁਆਕ ਰੱਖਿਆ ਮੈਂ ਉੱਥੇ ਵੀ ਆ ਗਿਆ ਖਾਂਡ ਕਰਨ ਦਾ ਉਹਦਾ ਜਿਹੜਾ ਮੇਨ ਮਕਸਦ ਹੈਗਾ ਦੇਸ਼ ਵਿੱਚ ਜਿਹੜੀ ਹੈਗੀ ਆ ਕਿ ਜਿਹੜੀ ਦੇਸ਼ ਦੀ ਜੁਨਟੀ ਐਂਡ ਜਿਹੜੀ ਸੋਵਰੈਂਟੀ ਐਂਡ ਇੰਟੈਗ੍ਰਿਟੀ ਆ ਉਹਨੂੰ ਖਤਰਾ ਪਛਾਣਾ ਹੈਗਾ ਤਾਂ ਕਿ ਇਹਦੇ ਨਾਲ ਦੇਸ਼ ਵਿੱਚ ਜਿਹੜਾ ਦੰਗੇ ਫਸਾਦ ਹੋ ਸਕਣ ਹੁਣ ਤੱਕ ਇਹ ਸਾਹਮਣੇ ਆਇਆ ਕਿ ਇਹਦੇ ਨਾਲ ਕੋਈ ਹੋਰ ਕਿਹੜੇ ਕਿਹੜੇ ਵਿਅਕਤੀ ਨੇ ਨਹੀਂ ਮੈਂ ਤੁਹਾਨੂੰ ਦੱਸ ਰਿਹਾ ਵੀ ਸਿਰਫ ਹਲੇ ਇਹਦੇ ਜਿਹੜੇ ਮੋਬਾਈਲ ਤੋਂ ਪਤਾ ਚੱਲੇਗਾ ਇਹਦੇ ਨਾਲ ਕੌਣ ਕ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ